ਦੋਸਤੋ, ਫਰੀਦਕੋਟ khabarnama ਤੇ ਤੁਹਾਡਾ ਸਵਾਗਤ ਹੈ। ਲਗਾਤਾਰ ਅਸੀਂ ਆਪਣੇ ਚੈਨਲ ਮਾਧਿਅਮ ਰਾਹੀਂ ਚਾਈਨਾ ਡੋਰ ਦੇ ਖਿਲਾਫ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਚਾਈਨਾ ਡੋਰ ਲੋਕਾਂ ਲਈ ਘਾਤਕ ਸਿੱਧ ਹੋ ਰਹੀ ਹੈ। ਇਸ ਨਾਲ ਜਿੱਥੇ ਕੀਮਤੀ ਜਾਨਾਂ ਜਾਂਦੀਆਂ ਨੇ, ਉੱਥੇ ਪੰਛੀਆਂ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ, ਕਿਉਂਕਿ ਚਾਈਨਾ ਡੋਰ ਲਗਾਤਾਰ ਆ ਰਹੀ ਹੈ, ਕਿਉਂਕਿ ਬਸੰਤ ਦਾ ਤਿਉਹਾਰ ਨੇੜੇ ਆ ਰਿਹਾ ਹੈ। ਲੋਕਾਂ ਵੱਲੋਂ ਬਸੰਤ ਦੇ ਤਿਉਹਾਰ ਉੱਪਰ ਜਿੱਥੇ ਪਤੰਗ ਚੜਾਏ ਜਾਂਦੇ ਨੇ, ਤੇ ਉੱਥੇ ਹੀ ਕਿਤੇ ਨਾ ਕਿਤੇ ਚਾਈਨਾ ਡੋਰ ਦਾ ਵੀ ਇਸਤੇਮਾਲ ਵੱਧ ਕੀਤਾ ਜਾਂਦਾ ਹੈ। ਤੁਸੀਂ ਨਾਲ ਹੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਚਾਈਨਾ ਡੋਰ ਦਾ ਇੱਕ ਗੁੱਛਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਫਰੀਦਕੋਟ ਦੀਆਂ ਸੜਕਾਂ ਦੇ ਉੱਤੇ ਅਸੀਂ ਇਕੱਠਾ ਕੀਤਾ ਸੀਗਾ। ਕਿਸ ਤਰ੍ਹਾਂ ਧੜੱਲੇ ਨਾਲ ਚਾਈਨਾ ਡੋਰ ਪੰਜਾਬ ਵਿੱਚ ਆ ਰਹੀ ਹੈ। ਹਾਲਾਂਕਿ ਪਿਛਲੇ ਦਿਨੀ ਫਰੀਦਕੋਟ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਗਈ ਸੀ, 19 ਦੇ ਕਰੀਬ ਗੱਟੂ ਫੜੇ ਹੋਏ ਗਏ ਸੀ ਤੇ ਲਗਾਤਾਰ ਜਿੱਥੇ ਲੋਕਾਂ ਨੂੰ ਵੀ ਅਵੇਅਰਨੈਸ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਉਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਚਾਈਨਾ ਡੋਰ ਹਜੇ ਵੀ ਲੋਕ ਵੇਚਣੋਂ ਨਹੀਂ ਹਟ ਰਹੇਗੇ। ਨਾਲ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਣੇ ਆ ਕਿ ਜੋ ਇਹ ਤਸਵੀਰ ਹੈ ਜਿਹੜੀ ਸੀ ਸੁਸਾਇਟੀ ਦੇ ਪੇਜ ਦੇ ਉੱਪਰ ਸੀ। ਸੀ ਸੁਸਾਇਟੀ ਦੇ ਮੈਂਬਰ ਵੱਲੋਂ ਇੱਕ ਕਬੂਤਰ ਦਾ ਰੈਸਕਿਊ ਕਰਕੇ ਉਸ ਨੂੰ ਜਿਹੜਾ ਹੈਗਾ ਬਚਾਇਆ ਗਿਆ। ਉਸ ਦੇ ਕਬੂਤਰ ਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਉਸ ਦੇ ਵਿੱਚ ਚਾਈਨਾ ਡੋਰ ਫਸੀ ਹੋਈ ਸੀ ਤੇ ਨਾਲ ਦੀ ਨਾਲ ਸੀ ਸੁਸਾਇਟੀ ਦਾ ਮੈਂਬਰ ਵੀ ਇਹੀ ਗੱਲ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਅਸੀਂ ਭਲਾ ਕਰ ਰਹੇ ਹਾਂ, ਜੇ ਉਹ ਇਹ ਨੁਕਸਾਨ ਕਰ ਰਹੇ ਉਹ ਇਹ ਚੀਜ਼ ਜ਼ਰੂਰ ਸੋਚਣ, ਕਿਉਂਕਿ ਇੱਕ ਅਹਿਮ ਮੁੱਦਾ ਚਾਈਨਾ ਡੋਰ ਦਾ ਹੈਗਾ। ਲਗਾਤਾਰ ਸਮਾਜ ਸੇਵੀ ਸੰਸਥਾ, ਪ੍ਰਸ਼ਾਸਨ, ਸਰਕਾਰ ਅਪੀਲ ਕਰ ਰਹੀ ਹੈ। ਜਿਵੇਂ ਸਰਕਾਰ ਵੱਲੋਂ ਕਿਹਾ ਗਿਆ ਕਿ 1 ਲੱਖ ਦਾ ਜੁਰਮਾਨਾ ਤੇ ਜਿਹੜੀ ਹੈਗੀ ਹੈ 5 ਸਾਲ ਦੀ ਕੈਦ ਹੋਵੇਗੀ, ਪਰ ਉਸ ਦੇ ਬਾਵਜੂਦ ਵੀ ਚਾਈਨਾ ਡੋਰ ਆ ਰਹੀ ਨੇ। ਇਹ ਦੋ ਤਸਵੀਰਾਂ ਤੁਹਾਡੇ ਸਾਹਮਣੇ ਨੇ। ਹੁਣ ਤੁਸੀਂ ਸੋਚਣਾ ਹੈ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਕਰਨਾ ਜਾਂ ਨਹੀਂ, ਕਿਉਂਕਿ ਚਾਈਨਾ ਡੋਰ ਕਿੰਨੀ ਘਾਤਕ ਹੈ ਇਹ ਤੁਹਾਡੇ ਸਾਹਮਣੇ ਹੈ। ਕਿਵੇਂ ਇੱਕ ਪੰਛੀ ਕਬੂਤਰ ਦਾ ਬੁਰਾ ਹਾਲ ਸੀ, ਉਸ ਨੂੰ ਜਿਹੜਾ ਹੈਗਾ ਸੀ ਸੁਸਾਇਟੀ ਦੇ ਮੈਂਬਰ ਵੱਲੋਂ ਸ਼ੰਕਰ, ਜੋ ਫਰੀਦਕੋਟ ਦਾ ਸਮਾਜ ਸੇਵੀ, ਉਸ ਤੱਕ ਪਹੁੰਚਾਇਆ ਗਿਆ, ਕਿਉਂਕਿ ਉਸ ਵੱਲੋਂ ਲਗਾਤਾਰ ਪੰਛੀਆਂ ਦੀ ਸੇਵਾ ਕੀਤੀ ਜਾ ਰਹੀ ਹੈ।
ਸਰਕਾਰ ਕਹਿੰਦੀ ਹੈ ਕਿ ਚਾਈਨਾ ਡੋਰ ਬੰਦ ਕਰਨੀ ਹੈ, ਪਰ ਤੁਸੀਂ ਆਹ ਵੇਖੋ ਜੁਰਮਾਨਾ ਲਿਆ ਕੇ ਇਹ ਕਬੂਤਰ ਘੱਟੋ ਘੱਟ 2 ਹਫ਼ਤੇ ਹੋ ਗਏ। ਇਸੇ ਤਰ੍ਹਾਂ।
ਸੋ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਪਿਛਲੇ ਦਿਨੀ ਇੱਕ ਅਸੀਂ ਗੱਲਬਾਤ ਕੀਤੀ ਸੀ, ਉਸ ਵਿੱਚ ਕਿਹਾ ਗਿਆ ਕਿ ਚਾਈਨਾ ਡੋਰ ਦੇ ਪਿੱਛੇ ਜਿੱਥੇ ਆਪਾਂ ਪ੍ਰਸ਼ਾਸਨ ਅਤੇ ਸਰਕਾਰ ਤੇ ਵੀ ਸਵਾਲ ਖੜੇ ਕਰਦੇ, ਉੱਥੇ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਵਾਰ ਹਾਂ। ਅਸੀਂ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲਿਆਉਣ ਨੂੰ ਕਹਿੰਦੇ ਹਾਂ ਜਾਂ ਉਹ ਆਪ ਨੂੰ ਜਿੱਦ ਕਰਦੇ ਨੇ, ਅਸੀਂ ਉਹਨਾਂ ਨੂੰ ਲਿਆ ਕੇ ਦਿੰਦੇ ਨੇ। ਸੋ ਅਸੀਂ ਕਹਿੰਦੇ ਹਾਂ ਕਿ ਅਸੀਂ ਖੁਦ ਇਹ ਚੀਜ਼ ਨੂੰ ਪਹਿਲਾਂ ਬੰਦ ਕਰੀਏ, ਫਿਰ ਹੀ ਆਪਾਂ ਕਿਸੇ ਤੇ ਸਵਾਲ ਖੜਾ ਕਰੀਏ, ਕਿਉਂਕਿ ਆਪਾਂ ਕਹਿਣਾ ਕਿਸੇ ਨੂੰ ਸੌਖਾ ਹੁੰਦਾ, ਪਰ ਜੇ ਅਸੀਂ ਆਪ ਖੁਦ ਚਾਈਨਾ ਡੋਰ ਦਾ ਇਸਤੇਮਾਲ ਕਰਨ ਤੋਂ ਆਪਣੇ ਬੱਚਿਆਂ ਨੂੰ ਰੋਕੀਏ, ਆਂਢ ਗੁਆਂਢ ਨੂੰ ਰੋਕੀਏ, ਤੇ ਜੇਕਰ ਚਾਈਨਾ ਡੋਰ ਦਾ ਇਸਤੇਮਾਲ ਵੀ ਕੀਤਾ ਜਾਂਦਾ ਹੈ ਤੇ ਉਸ ਦੇ ਬਾਰੇ ਪ੍ਰਸ਼ਾਸਨ ਨੂੰ ਆਪਾਂ ਜਾਣਕਾਰੀ ਦਈਏ, ਤੇ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਜੀਵ ਹੱਤਿਆ ਹੁਣ ਬਚੇਗੀ। ਆਮ ਲੋਕਾਂ ਦਾ ਜੋ ਨੁਕਸਾਨ ਹੁੰਦਾ ਹੈ, ਜਿਵੇਂ ਆਏ ਦਿਨ ਹੀ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਲੋਕਾਂ ਦੇ ਗਲ ਵਿੱਚ ਚਾਈਨਾ ਡੋਰ ਫਸ ਗਈ, ਕਿਸੇ ਦਾ ਗਲਾ ਵੱਢਿਆ ਗਿਆ, ਇਸ ਤਰ੍ਹਾਂ ਦੇ ਕਈ ਘਟਨਾਵਾਂ ਹੁੰਦੀ, ਕਿਸੇ ਦਾ ਕੰਨ ਵੱਢਿਆ ਗਿਆ। ਤੋ ਇਹਦੇ ਵਿੱਚ ਲੋੜ ਹੈ ਕਿ ਆਪਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਦੀ, ਚਾਈਨਾ ਡੋਰ ਦਾ ਬਾਈਕਾਟ ਕਰਨ ਦੀ।
ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਚਾਈਨਾ ਡੋਰ ਦਾ ਬਾਈਕਾਟ ਕਰੋ ਅਤੇ ਇਸ ਸਾਡੀ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਚਾਈਨਾ ਡੋਰ ਦੇ ਖਿਲਾਫ, ਤਾਂ ਇਸ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਅਸੀਂ ਅਜਿਹੀਆਂ ਵੀਡੀਓ ਤੁਹਾਡੇ ਸਾਹਮਣੇ ਲਿਆਉਂਦਾ ਰਵਾਂਗੇ। ਦੇਖਦੇ ਰਹੋ ਫਰੀਦਕੋਟ khabarnama.